ਅੱਜ ਭਾਵੇਂ Bollywood ਦੀਆਂ ਵੱਡੀਆਂ-ਵੱਡੀਆਂ ਫਿਲਮਾਂ ਦੇ ਵਿੱਚ ਕਈ ਨੌਜਵਾਨ ਵਿਲਨ ਦੇਖਣ ਨੂੰ ਮਿਲਦੇ ਨੇ, ਪਰ ਭਾਵੇਂ ਉਹ ਪਠਾਨ ਵਿੱਚ ਸ਼ਾਹਰੁਖ ਖਾਨ ਦੇ ਸਾਹਮਣੇ ਜੌਨ ਅਬਰਾਹਮ ਵਰਗੇ ਵਿਲਨ ਹੀ ਕਿਉਂ ਨਾ ਹੋਣ, ਪਰ ਇੱਕ ਵਕਤ Bollywood ਦੇ ਵਿੱਚ ਇਹੋ ਜਿਹਾ ਵੀ ਸੀ ਕਿ ਵਿਲਨ ਦਾ ਰੋਲ ਕਰਨਾ ਕੋਈ ਚੰਗਾ ਜਾਂ ਫਿਰ ਕੋਈ ਐਕਸੈਪਟੇਬਲ ਕੰਮ ਨਹੀਂ ਸਮਝਿਆ ਜਾਂਦਾ ਸੀ। ਪਰ ਉਸ ਵਕਤ ਜੋ ਵਿਲਨ ਬਣ ਜਾਂਦੇ ਸੀ, ਉਹ ਦੇਸ਼ ਤੇ ਦੁਨੀਆ ਦੇ ਵਿੱਚ ਛਾ ਜਾਂਦੇ ਸੀ। ਐਸੇ ਹੀ ਖਲਨਾਇਕਾਂ ਵਿੱਚੋਂ ਕਈ ਨਾਮ ਪੰਜਾਬੀਆਂ ਦੇ ਵੀ ਸ਼ਾਮਿਲ ਨੇ। ਆਓ ਤੁਹਾਨੂੰ ਕੁਝ ਕਿੱਸੇ ਦੱਸਦੇ ਹਾਂ। ਗੱਲ 1971 ਦੀ ਹੈ, ਜਦੋਂ ਫਿਲਮ ਸ਼ਰਮੀਲੀ ਰਿਲੀਜ਼ ਹੋਈ ਸੀ। ਸ਼ਸ਼ੀ ਕਪੂਰ ਤਾਂ ਪਹਿਲਾਂ ਹੀ ਸੁਪਰ ਹਿੱਟ actor ਬਣ ਚੁੱਕੇ ਸੀ, ਪਰ ਵਿਲਨ ਦੇ ਕੈਰੈਕਟਰ ਲਈ ਰਣਜੀਤ ਲਈ ਇਹ ਇੱਕ ਬਹੁਤ ਵੱਡਾ ਬ੍ਰੇਕ ਸੀ। ਅੱਜ ਦੀ ਜਨਰੇਸ਼ਨ ਰਣਜੀਤ ਨੂੰ ਹਾਊਸਫੁੱਲ ਫਿਲਮਾਂ ਦੀ ਫਰੈਂਚਾਈਜ਼ੀ ਤੋਂ ਜਾਣਦੀ ਹੈ, ਪਰ ਰਣਜੀਤ ਲਈ ਇਹ ਸ਼ੁਰੂਆਤ ਆਸਾਨ ਕੰਮ ਨਹੀਂ ਸੀ। ਕਿੱਸਾ ਹੈ ਕਿ ਰਣਜੀਤ ਦਾ ਪਰਿਵਾਰ ਵੀ ਇਹ ਫਿਲਮ ਵੇਖਣ ਗਿਆ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਬੇਟਾ ਹੀਰੋਇਨ ਰਾਖੀ ਦੇ ਨਾਲ ਬਦਸਲੂਕੀ ਕਰ ਰਿਹਾ ਹੈ, ਉਹਨਾਂ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ, ਕੱਪੜੇ ਫਾੜ ਰਿਹਾ ਹੈ, ਤਾਂ ਉਹ ਫਿਲਮ ਅੱਧ ਵਿੱਚ ਹੀ ਛੱਡ ਕੇ ਚੱਲੇ ਆਏ ਸੀ। ਘਰ ਜਾ ਕੇ ਉਹਨਾਂ ਦੀ ਮਾਂ ਬਹੁਤ ਰੋਈ ਕਿ ਬੇਟੇ ਨੇ ਪਰਿਵਾਰ ਦਾ ਨਾਮ ਖਰਾਬ ਕਰ ਦਿੱਤਾ, ਉਹ ਪੰਜਾਬ ਜਾ ਕੇ ਕੀ ਮੂੰਹ ਵਿਖਾਉਣਗੇ। ਇਸ ਤੋਂ ਬਾਅਦ ਰਣਜੀਤ ਐਕਟਰਸ ਰਾਖੀ ਨੂੰ ਆਪਣੇ ਘਰੇ ਲੈ ਕੇ ਆਏ ਤੇ ਉਹਨਾਂ ਦੇ ਪਰਿਵਾਰ ਦੇ ਸਾਹਮਣੇ ਇਹ ਯਕੀਨ ਦਿਲਾਇਆ ਕਿ ਰਾਖੀ ਨੂੰ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ, ਇਹ ਮਹਿਜ਼ ਐਕਟਿੰਗ ਸੀ। ਫਿਰ ਵੀ ਉਹਨਾਂ ਦੀ ਮਾਂ ਰਾਖੀ ਤੋਂ ਰਣਜੀਤ ਦੇ ਕੀਤੇ ਲਈ ਮਾਫੀਆਂ ਮੰਗਦੀ ਰਹੀ। ਇਹ ਕਿੱਸਾ ਖੁਦ ਰਣਜੀਤ ਨੇ ਬੁੱਕ ਬੈਡਮੈਨ Bollywood's ਆਈਕਨਸ ਵਿਲਨਸ ਵਿੱਚ ਸ਼ੇਅਰ ਕੀਤਾ ਹੈ। ਇਹ ਕਿਤਾਬ ਮੂਵੀ ਜਰਨਲਿਸਟ ਰੋਸ਼ਨਾ ਭੱਟਾਚਾਰੀਆ ਦੀ ਹਿੰਦੀ ਸਿਨੇਮਾ ਦੇ 13 ਵੱਡੇ ਵਿਲਨਸ ਉੱਪਰ ਲਿਖੀ ਗਈ ਹੈ। ਹੁਣ ਜੇ ਗੱਲ ਕਰੀਏ ਪ੍ਰਾਣ, ਜੀਵਨ, ਪ੍ਰੇਮ ਚੋਪੜਾ, ਰਣਜੀਤ, amrishpuri, Anupam Kher, Amjad Khan, Shakti Kapoor ਅਤੇ ਗੁਲਸ਼ਨ ਗਰੋਵਰ ਦੀ, ਤਾਂ ਇਹ ਸਾਰੇ ਨਾਮ ਦਿੱਗਜ ਵਿਲਨਸ ਦੀ ਲਿਸਟ ਵਿੱਚ ਸ਼ਾਮਿਲ ਨੇ। ਇਹ ਐਸੇ ਵਿਲਨ ਸੀ ਕਿ ਅਸਲੀ ਜ਼ਿੰਦਗੀ ਵਿੱਚ ਵੀ ਲੋਕ ਇਹਨਾਂ ਤੋਂ ਡਰਿਆ ਕਰਦੇ ਸੀ ਤੇ ਇਹਨਾਂ ਦੇ ਪਰਿਵਾਰ ਇਹਨਾਂ ਤੋਂ ਅਕਸਰ ਨਾਰਾਜ਼ ਰਹਿੰਦੇ ਸੀ। ਗੁਲਸ਼ਨ ਗਰੋਵਰ ਬਾਰੇ ਇੱਕ ਕਿੱਸਾ ਹੈ ਕਿ 1983 ਵਿੱਚ ਆਈ ਫਿਲਮ ਅਵਤਾਰ ਵਿੱਚ ਜਦੋਂ ਆਪਣੇ ਮਾਂ-ਬਾਪ ਨੂੰ ਪੈਸਿਆਂ ਲਈ ਘਰੋਂ ਉਹਨਾਂ ਨੇ ਕੱਢ ਦਿੱਤਾ, ਤਾਂ ਉਹਨਾਂ ਦੇ ਗੁਆਂਢੀ ਜਦੋਂ ਫਿਲਮ ਵੇਖ ਕੇ ਆਏ ਤਾਂ ਅਕਸਰ ਉਹਨਾਂ ਨੇ ਦੱਸਿਆ ਕਿ ਉਹ ਮੇਰੇ ਘਰ ਵਿੱਚ ਜਾ ਕੇ ਕਹਿੰਦੇ ਸਨ ਕਿ ਤੁਹਾਡਾ ਸੰਸਕਾਰੀ ਬੇਟਾ ਵਿਗੜਿਆ ਹੋਇਆ ਏ, ਨਾ ਸ਼ੁਕਰਾ ਇਨਸਾਨ ਬਣ ਗਿਆ ਏ। ਉਹ ਦਿਨ ਦੂਰ ਨਹੀਂ ਜਦੋਂ ਪੈਸਿਆਂ ਲਈ ਉਹ ਤੁਹਾਨੂੰ ਘਰੋਂ ਬਾਹਰ ਕੱਢ ਦੇਵੇਗਾ। ਮੇਰੀ ਮਾਂ ਨੂੰ ਸ਼ੁਰੂ ਵਿੱਚ ਫਿਲਮਾਂ ਦੀ ਜ਼ਿਆਦਾ ਸਮਝ ਨਹੀਂ ਸੀ, ਤਾਂ ਉਹ ਬਹੁਤ ਰੋਂਦੇ ਸੀ। ਇਸੇ ਤਰ੍ਹਾਂ ਸਕਰੀਨ ਉੱਤੇ ਭਾਵੇਂ ਬੇਰਹਿਮ ਵਿਲਨ ਤੇ ਸ਼ਾਤਿਰ ਮਿਜ਼ਾਜ ਹੋਣ, ਪਰ ਅਸਲ ਜ਼ਿੰਦਗੀ ਵਿੱਚ ਪ੍ਰੇਮ ਚੋਪੜਾ ਦੀ ਜ਼ਿੰਦਗੀ ਦੇ ਵੀ ਕਈ ਦਿਲਚਸਪ ਪਹਿਲੂ ਨੇ। ਪਿਛਲੀ ਵਾਰੀ ਆਪਾਂ ਸਾਰਿਆਂ ਨੇ ਉਹਨਾਂ ਨੂੰ ਫਿਲਮ ਐਨੀਮਲ ਵਿੱਚ ਵੇਖਿਆ ਸੀ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਪ੍ਰੇਮ ਚੋਪੜਾ ਇੱਕ ਚੰਗੇ ਸ਼ਾਇਰ ਨੇ ਤੇ ਫਿਲਮਾਂ ਵਿੱਚ ਸਟਰਗਲਸ ਕਰਦੇ ਕਰਦੇ ਉਹ ਕਈ ਸਾਲ ਚੋਰੀ ਛਿਪੇ ਟਾਈਮਜ਼ ਆਫ ਇੰਡੀਆ ਦੇ ਸਰਕੂਲੇਸ਼ਨ ਡਿਪਾਰਟਮੈਂਟ ਵਿੱਚ ਵੀ ਕੰਮ ਕਰਦੇ ਰਹੇ ਤਾਂ ਕਿ ਉਹਨਾਂ ਦਾ ਗੁਜ਼ਾਰਾ ਚੱਲਦਾ ਰਹੇ, ਜਦੋਂ ਤੱਕ ਕਿ ਉਹਨਾਂ ਦੀ ਵੋ ਕੌਣ ਥੀ ਫਿਲਮ ਬਤੌਰ ਵਿਲਨ ਹਿੱਟ ਨਹੀਂ ਹੋ ਗਈ।
ਇਸੇ ਦੇ ਨਾਲ ਰਣਜੀਤ ਦੀ ਗੱਲ ਕਰੀਏ ਤਾਂ ਉਹ ਕਾਫੀ ਅੱਛੇ ਚਿੱਤਰਕਾਰ ਅਤੇ ਕਾਲਜ ਦੀ ਫੁੱਟਬਾਲ ਟੀਮ ਦੇ ਵਧੀਆ ਗੋਲੀ ਸਨ। NDA ਦਾ ਐਗਜ਼ਾਮ ਪਾਸ ਕਰਨ ਤੋਂ ਬਾਅਦ ਰਣਜੀਤ ਹਿੰਦੀ ਫਿਲਮਾਂ ਵਿੱਚ ਵਿਲਨ ਦਾ ਕੰਮ ਕਰਨ ਲੱਗੇ। ਵਕਤ ਬਦਲਦਾ ਗਿਆ ਤਾਂ ਵਿਲਨਸ ਵੀ ਕਾਮੇਡੀ ਕਰਦੇ ਨਜ਼ਰ ਆਉਣ ਲੱਗੇ। ਅਜਿਹੇ ਵਿਲਨਸ ਵਿੱਚ ਕਾਦਰ ਖਾਨ ਅਤੇ ਸ਼ਕਤੀ ਕਪੂਰ ਕਾਫੀ ਜ਼ਿਆਦਾ ਪਸੰਦ ਕੀਤੇ ਗਏ। ਸ਼ਕਤੀ ਕਪੂਰ ਦਾ ਕੀਤਾ ਹੋਇਆ ਕਰੈਕਟਰ ਗ੍ਰੈਂਡ ਮਾਸਟਰ ਗੋਗੋ ਦਾ ਅੱਜ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਹਸਾਉਂਦਾ ਹੈ। ਸ਼ਕਤੀ ਕਪੂਰ ਦੇ ਕਾਮੇਡੀ ਵਾਲੇ ਵਿਲਨ ਵਾਲੇ ਡਾਇਲੌਗਸ ਵੀ ਅਕਸਰ ਮਸ਼ਹੂਰ ਹੋ ਜਾਂਦੇ ਸੀ। ਫਿਲਮ ਵਿੱਚ ਹੀਰੋ ਦੇ ਅੱਛੇ ਡਾਇਲੌਗਸ ਹੋਣ ਨਾ ਹੋਣ, ਪਰ ਸ਼ਕਤੀ ਕਪੂਰ ਦੇ ਪੰਚ ਲਾਈਨ ਜ਼ਰੂਰ ਫਿਲਮ ਦੇ ਵਿੱਚ ਸੁਣਨ ਨੂੰ ਮਿਲਦੇ ਸੀ, ਜੋ ਬਾਅਦ ਵਿੱਚ ਬੱਚੇ ਬੱਚੇ ਦੀ ਜ਼ੁਬਾਨ ਤੇ ਚੜ੍ਹ ਜਾਂਦੇ ਸੀ। ਤੇ ਅਗਰ ਬਾਲੀਵੁੱਡ ਫਿਲਮਾਂ ਦੇ ਸਭ ਤੋਂ ਪਸੰਦੀਦਾ ਵਿਲਨ ਦੀ ਗੱਲ ਕਰੀਏ ਤਾਂ ਅਮਰੀਸ਼ ਪੁਰੀ ਨੂੰ ਅਸੀਂ ਕਿਸ ਤਰ੍ਹਾਂ ਭੁੱਲ ਸਕਦੇ ਹਾਂ। ਵਿਲਨ ਬਣਨ ਦੇ ਬਾਅਦ ਵਿੱਚ ਉਹਨਾਂ ਦਾ ਰਿਕਾਰਡ ਅੱਜ ਤੱਕ ਕੋਈ ਤੋੜ ਨਹੀਂ ਪਾਇਆ। ਉਹਨਾਂ ਨੇ ਹਿੰਦੀ ਸਿਨੇਮਾ ਨੂੰ ਲਗਭਗ 30 ਸਾਲ ਦਿੱਤੇ, ਜਿਸ ਵਿੱਚ ਉਹਨਾਂ ਨੇ ਮਿਸਟਰ ਇੰਡੀਆ ਦੇ ਮੋਗੈਂਬੋ ਤੇ ਡੋਂਗ ਵਰਗੇ ਕਈ ਅਜੀਬੋ-ਗਰੀਬ ਕੈਰੈਕਟਰ ਵੀ ਕੀਤੇ। ਅਮਰੀਸ਼ ਪੁਰੀ ਦਾ ਜਨਮ ਜਲੰਧਰ ਦੇ ਪੰਜਾਬੀ ਪਰਿਵਾਰ ਵਿੱਚ ਹੋਇਆ ਸੀ ਤੇ ਉਹਨਾਂ ਦੇ ਵੱਡੇ ਭਰਾ ਚਮਨਪੁਰੀ ਤੇ ਮਦਨਪੁਰੀ ਪਹਿਲਾਂ ਹੀ ਫਿਲਮਾਂ ਵਿੱਚ ਐਕਟਿਵ ਸੀ ਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਸ਼ਿਮਲਾ ਤੋਂ ਬੰਬੇ ਚਲੇ ਗਏ, ਜਿੱਥੇ ਉਹਨਾਂ ਨੇ ਬਹੁਤ ਸਾਰੇ ਆਡੀਸ਼ਨ ਦਿੱਤੇ ਪਰ ਉਹ ਰਿਜੈਕਟ ਹੋਏ। ਤੇ ਜਦੋਂ ਕੰਮ ਮਿਲਣ ਦੀ ਸ਼ੁਰੂਆਤ ਹੋਈ ਤਾਂ ਉਹਨਾਂ ਨੇ ਬਾਲੀਵੁੱਡ ਹੀ ਨਹੀਂ ਬਲਕਿ ਹਾਲੀਵੁੱਡ ਵਿੱਚ ਵੀ ਝੰਡੇ ਗੱਡ ਦਿੱਤੇ। ਤੇ ਅੱਜ ਵੀ ਜਦੋਂ ਬਾਲੀਵੁੱਡ ਦੇ ਸਭ ਤੋਂ ਮਸ਼ਹੂਰ ਵਿਲਨ ਦਾ ਨਾਮ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਦਾ ਨਾਮ ਸਭ ਤੋਂ ਪਹਿਲਾਂ ਬਾ ਇੱਜ਼ਤ ਲਿਆ ਜਾਂਦਾ ਹੈ। ਸੋ ਦੋਸਤੋ, ਇਹ ਸੀ ਬਾਲੀਵੁੱਡ ਦੇ ਕੁਝ ਖਾਸ ਵਿਲਨਸ ਦੀ ਖਾਸ ਹਿਸਟਰੀ ਦੇ ਜਾਣਕਾਰੀ। ਉਮੀਦ ਕਰਦਾ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜਲਦੀ ਹੋਵੇਗੀ ਮੁਲਾਕਾਤ ਹੋਰ ਨਵੀਆਂ ਵੀਡੀਓਜ਼ ਦੇ ਨਾਲ। ਉਦੋਂ ਤੱਕ ਲਈ ਦੇਖਦੇ ਰਹੋ Arash Entertainment. ਸਤਿ ਸ਼੍ਰੀ ਅਕਾਲ।